ਸਰਕਾਰ ਨੇ ਇੱਕ ਬਹੁਤ ਹੀ ਵੱਡਾ ਜਿਹੜਾ ਹੈਗਾ ਲੋਕਾਂ ਤੋਂ ਲੁਕੋ ਕੇ ਇਹ ਚੀਜ਼ ਰੱਖੀ ਵੀ ਹੈਗੀ ਆ ਹੁਣ ਪਿਛਲੇ ਦਿਨਾਂ ਦੇ ਵਿੱਚ ਜੀਐਸਟੀ ਦਾ ਰੌਲਾ ਪਾਉਂਦੇ ਰਹੇ ਔਰ ਹਰ ਰੋਜ਼ ਤੁਸੀਂ ਅਖਬਾਰਾਂ ਦੇ ਵਿੱਚ ਦੇਖਦੇ ਆ ਕਿ ਫਰੰਟ ਪੇ ਜਾਤੇ ਜੜੀਆਂ ਗਿਆ ਵੱਡੀਆਂ ਵੱਡੀਆਂ ਐਡਸ ਲੱਗ ਰਹੀਆਂ ਕਿ ਜੀਐਸਟੀ ਇੰਨੀ ਘਟਾਤੀ ਹੈ ਇਸ ਚੀਜ਼ ਦਾ ਇਨਾ ਪੈਦਾ ਹੋ ਗਿਆ ਇਨਾ ਪੈਸਾ ਫਾਇਦਾ ਹੋ ਗਿਆ ਮੈਂ ਪੁੱਛਦਾ ਵੀ ਜਿੱਥੇ ਘਟਾਉਣ ਦੀ ਲੋੜ ਹੈ ਜਿਹੜੀ ਲੋਕਾਂ ਦੀਆਂ ਜੇਬਾਂ ਦੇ ਉੱਤੇ ਜਿਹੜਾ ਹੈਗਾ ਸਭ ਤੋਂ ਵੱਡਾ ਬੋਝ ਹੈਗਾ ਉਹ ਦੋ ਚੀਜ਼ਾਂ ਨੰਬਰ 1 ਤੇ ਪੈਟਰੋਲ ਡੀਜ਼ਲ ਪੈਟਰੋਲੀਅਮ ਪ੍ਰੋਡਕਟਸ ਨੰਬਰ 2 ਦੇ ਉੱਤੇ ਸ਼ਰਾਬ ਔਰ ਇਹ ਦੋਵਾਂ ਦੇ ਉੱਤੇ ਜਿਹੜਾ ਹੈਗਾ GST ਨਹੀਂ ਲੱਗਦਾ ਹੈਗਾ ਇਹ ਇੰਨੇ ਵੱਡੇ ਜਿਹੜੇ ਹੈਗੇ ਇਹਨਾਂ ਦੇ ਵਿੱਚ ਰੋਕ ਝੋਲੇ ਪਾਏ ਹੋਏ ਹੈਗੇ ਜਿਹੜੇ ਆਮ ਬੰਦੇ ਦੀ ਸੋਚ ਔਰ ਸਮਝ ਤੋਂ ਬਾਹਰ ਹੈਗੇ ਆ ਕਿਵੇਂ ਕਈ ਪ੍ਰੋਡਕਟ ਪ੍ਰਡਕਟ ਇਹ ਜਿਹੇ ਹੈਗੇ ਜਿਨ੍ਹਾਂ ਤੇ ਪਹਿਲਾ GST ਲਾਕੇ ਆਉਂਦੀ ਹੈਗੀ ਆ ਉਹ ਪਹਿਲਾਂ ਮਹਿੰਗੇ ਹੋਗੇ ਉਸ ਤੋਂ ਬਾਅਦ ਉਹਦੇ ਉੱਤੇ ਜਿਹੜਾ ਹੈਗਾ ਬਾਅਦ ਵਿੱਚ ਕਹਿੰਦੇ ਏਸੀ ਦੋਵੇਂ ਜਿਹੜੇ ਹੈਗੇ GST ਦੇ ਦਰਰੇ ਤੋਂ ਬਾਹਰ ਰੱਖ ਦੇਗੇ ਇਹਨਾਂ ਦੇ ਉੱਤੇ ਜੇ ਵੇ ਸ਼ਰਾਬ ਦੀ ਗੱਲ ਕਰ ਲਈਏ ਸੇਲ ਟੈਕਸ ਆਪਣਾ ਉਹ ਐਕਸਾਈਜ਼ ਟੈਕਸ ਫਲਾਣਾ ਟੈਕਸ ਚੁੰਗੀ ਇਹ ਉਹ ਕਰਕੇ ਜਿਹੜਾ ਹੈਗਾ ਸ਼ਰਾਬ ਜਿਹੜਾ ਹੈਗਾ ਮਿਨੀਮਮ ਪ੍ਰਾਈਸ ਉਹਦੇ ਉੱਤੇ ਤੁਸੀਂ ਦੇਖੋਗੇ ਮਿਨਿਮਮ ਪ੍ਰਾਈਸ ਲਿਖੀ ਹੋਊਗੀ ਮੈਕਸਿਮਮ ਪ੍ਰਾਈਸ ਕਦੇ ਨਹੀਂ ਲਿਖੀ ਹੋndi ਹੈਗੀ ਔਰ ਮੈਂ ਇੱਕ ਤੱਕ ਵੀ ਕੈਸਾ ਦਾ ਔਰ ਸ਼ਰਤ ਨਾਲ ਕੈਸਾ ਦਾ ਕਿ 5 ਰੁਪਏ ਦੀ ਬੋਤਲ ਹੈ ਜਿਹੜੀ ਸ਼ਰਾਬ ਦੀ ਹੋਣੀ ਚਾਹੀਦੀ ਹੈ ਇਹ ਫਾਰ ਐਗਜ਼ਾਮਪਲ ਦੇ ਰਿਹਾ ਮੈਂ ਉਹ 200 ਰੁਪਏ ਦੀ ਵੇਚੀ ਜਾ ਰਹੀ ਹੈਗਾ ਐਡਾ ਵੱਡਾ ਸਰਕਾਰ ਨੇ ਜਿਹੜਾ ਹੈਗਾ ਇੱਕ ਓਲਾ ਲੋਕਾਂ ਦੇ ਵਿੱਚ ਰੱਖਿਆ ਹੋਇਆ ਹੈਗਾ ਔਰ ਇਹ GST ਦੇ ਤੋਂ ਜਿਹੜਾ ਹੈਗਾ ਇਹਨੂੰ ਬਾਹਰ ਰੱਖਿਆ ਗਿਆ ਇਸੇ ਤਰ੍ਹਾਂ ਮੈਂ ਤੁਹਾਨੂੰ ਪਟਰੋਲ ਡੀਜ਼ਲ ਤੇ ਗੱਲ ਕਰਦਾ ਤੁਸੀਂ ਦੇਖੋ ਕਿ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਹੈਗੀ ਆ ਕੱਚੇ ਤੇਲ ਦੀ ਪਰ ਬੈਰਲ ਕੀ ਕੀਮਤ ਹੈਗੀ ਆ ਪਰ ਬੈਰਲ ਬੈਰਲ ਦੇ ਵਿੱਚ ਤਕਰੀਬਨ 200 ਲੀਟਰ ਜਿਹੜਾ ਹੈਗਾ ਮਟੀਰੀਅਲ ਹੁੰਦਾ ਹੈਗਾ ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਆ ਸਾਰਾ ਕੁਝ ਕਰਨ ਤੋਂ ਬਾਅਦ ਜਿਹੜਾ ਪੈਟਰੋਲ ਹੈ ਨਾ ਤਕਰੀਬਨ ਉਹ ਤਕਰੀਬਨ ਤਕਰੀਬਨ ਲਗਭਗ 34-35 ਰੁਪਏ ਲੀਟਰ ਦੇ ਕਰੀਬ ਪੈਂਦਾ ਹੈਗਾ ਉਹਦੀ ਕੀਮਤ ਔਰ ਉਹਦੇ ਉੱਪਰ ਤੁਸੀਂ ਮੰਨੋ ਕਿ 100 ਰੁਪਏ ਦੀ ਕੀਮਤ ਤੱਕ ਉਹ ਸਾਰੇ ਦੇ ਸਾਰੇ ਟੈਕਸ ਹੈਗੇ ਨੇ ਉਹ ਟੈਕਸ ਅਲੱਗ-ਅਲੱਗ ਉਹਦੇ ਚ ਚੁੰਗੀ ਵੀ ਆ ਮਤਲਬ ਉਹਦੇ ਚ ਸੇਲ ਟੈਕਸ ਵੀ ਆ ਉਹਦੇ ਤੇ ਜਿਹੜਾ ਹੈਗਾ ਫਿਰ ਉਹਦੇ ਤੇ ਸੂਬਿਆਂ ਦੇ ਟੈਕਸ ਹੈਗੇ ਪੰਜਾਬ ਸਟੇਟ ਦਾ ਟੈਕਸ ਹੋਰ ਹੈਗਾ ਤੇ ਚੰਡੀਗੜ੍ਹ ਦਾ ਸਟੇਟ ਦਾ ਟੈਕਸ ਹੋਰ ਹੈਗਾ ਯੂਟੀ ਦਾ ਟੈਕਸ ਅਲੱਗ ਆਏਗਾ ਤੇ ਤਕਰੀਬਨ 65 ਰੁਪਏ ਦੇ ਕਰੀਬ ਜਿਹੜਾ ਹੈਗਾ 65 ਜਾਂ 65 ਤੋਂ ਵੱਧ ਰੁਪਏ ਜਿਹੜੇ ਹੈਗੇ ਆ ਉਹ ਟੈਕਸ ਪੈ ਰਹੇ ਹੈਗੇ ਆ ਇਹ ਸਾਰਾ ਕੁਝ ਕਿੱਥੇ ਜਾ ਰਿਹਾ ਹੈਗਾ ਇਹ ਸਰਕਾਰ ਦੇ ਢਿੱਡ ਭਰੇ ਜਾ ਰਹੇ ਆ ਔਰ ਤੁਹਾਨੂੰ ਮੈਂ ਦੱਸਾਂ ਕਿ ਜਦੋਂ ਤੱਕ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮਿਨੀਮਾਈਜ਼ ਨਹੀਂ ਹੁੰਦੀਆਂ ਇਹਨਾਂ ਦੇ ਉੱਤੇ ਜਿਹੜਾ ਹੈਗਾ ਸਟਰੀਮ ਲਾਈਨ ਨਹੀਂ ਹੁੰਦਾ ਉਦੋਂ ਤੱਕ ਮਹਿੰਗਾਈ ਨੂੰ ਤੁਸੀਂ ਕਟਾਈ ਨਹੀਂ ਸਕਦੇ ਕਿਉਂਕਿ ਮਹਿੰਗਾਈ ਹੈ ਜਿਹੜੀ ਉਹ ਇਹਨਾਂ ਚੀਜ਼ ਦੇਖੋ ਜੇ ਮਤਲਬ ਪਟਰੋਲ ਡੀਜ਼ਲ ਦੇ ਰੇਟ ਘਟ ਜਾਂਦੇ ਆ ਤਾਂ ਬੱਸਾਂ ਦੇ ਕਿਰਾਏ ਵੀ ਘਟ ਜਾਣਗੇ ਜਿਹੜੇ ਸਕੂਲਾਂ ਦੇ ਬੱਚੇ ਜਾ ਰਹੇ ਆ ਉਹਾਂ ਦੇ ਖਰਚੇ ਵੀ ਘਟ ਜਾਣਗੇ ਸਕੂਲਾਂ ਦੀਆਂ ਫੀਸਾਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੂੰ ਫਾਇਦਾ ਹੋਣਾ ਸ਼ੁਰੂ ਹੋ ਜੂਗਾ ਇਹ ਸਾਰਾ ਕੁਝ ਇਹ ਸਰਕਾਰ ਨੇ ਆਪਣੇ ਢਿੱਡ ਭਰਨ ਵਾਸਤੇ ਇੱਕ ਉਹ ਕੋਨਾ ਰੱਖਿਆ ਹੋਇਆ ਹੈਗਾ ਇੱਕ ਉਹ ਗੁੱਜਿਆ ਕੋਨਾ ਰੱਖਿਆ ਹੋਇਆ ਮੈਂ ਮੈਂ ਰਿਕਵੈਸਟ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਮੰਤਰੀ ਜੀ ਦੱਸੋ ਜਿਹੜੇ ਵੀ ਪੈਟਰੋਲੀਅਮ ਮੰਤਰੀ ਸਹਾਗੇ ਆ ਦੱਸੋ ਕਿ ਕਿੰਨੇ ਰੁਪਏ ਨੂੰ ਤੁਹਾਨੂੰ ਪੈਟਰੋਲ ਪੈ ਰਿਹਾ ਹੈਗਾ ਕਿੰਨੇ ਕਿੰਨੇ ਰੁਪਏ ਕਿਹੜਾ ਕਿਹੜਾ ਟੈਕਸ ਉਹਦੇ ਉੱਤੇ ਲੱਗਿਆ ਹੋਇਆ ਹੈਗਾ ਸੋ ਇਹ ਜਿਹੜਾ ਹੈਗਾ ਇਹਨੂੰ ਜ਼ਰੂਰ ਜਰੀ ਹੈਗਾ ਗੌਰ ਕਰਨੀ ਚਾਹੀਦੀ ਆ ਨਾ ਕਿ ਇੱਕ ਜੀਐਸਟੀ ਕਟੌੜ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਉਹਦੇ ਵੱਡੇ ਵੱਡੇ ਪਰਫਲਟ ਇਸ਼ਤਿਹਾਰ ਜਿਹੜੇ ਹੈਗਾ ਉਹ ਵੀ ਟੈਕਸ ਪੇਰ ਉਹਦੇ ਪੈਸੇ ਵਿੱਚ ਖੋੜਾ ਛੁਪ